ਆਹ ਦੇਖੋ ਬਈ, ਕਰਮ ਵਾਲੀ ਲੇਵਾ ਲੂਆ ਤਾਂ ਬਹੁਤ ਚੰਗਾ ਲਈ ਬੈਠੀ ਆ। ਬਾਈ ਕਹਿੰਦਾ ਦੁੱਧ ਵੀਹ ਪਲੱਸ ਪਾ ਦੂ ਕਹਿੰਦਾ ਝੋਟੀ। ਤੇ ਸੂ ਬਾਈ ਮੈਨੂੰ ਲੱਗਦਾ ਅੱਜ ਆਥਣ ਤੱਕ ਝੋਟੀ ਨੇ ਸੂ ਪੈਣਾਗਾ, ਬਾਟੀ ਜੇ ਚ ਲੱਗਦੀ ਆ।
ਤੇ ਦੁੱਧ ਇਹਦੇ ਥੱਲੇ ਹੁਣ ਕਰਮ ਵਾਲੀ ਥੱਲੇ ਅਠਾਰਾਂ ਉੱਨੀ ਕਿਲੋ ਤਿਆਰ ਆ ਬਾਈ ਜੀ, ਮਿਣਨ ਵਾਲਾ।
ਜਮਾ ਖੁੱਲਾ ਦੁੱਧ ਜਿੰਨਾ ਮਰਜੀ ਹੈ।
ਡੱਬੇ ਨਾਪ ਕੇ ਦੇਵਾਂਗੇ ਜੀ। ਹਾਂ, ਡੱਬੇ ਨਾਪ ਦਾਂਗੇ ਅਠਾਰਾਂ ਕਿਲੋ ਦੁੱਧ ਦੇ ਆਪਾਂ।
ਅਠਾਰਾਂ ਕਿਲੋ ਦੁੱਧ ਬਾਈ ਕਹਿੰਦਾ ਜਿੰਨੇ ਟਾਈਮ ਮਰਜੀ ਆ ਕੇ ਚੋ ਲਿਓ, ਤਸੱਲੀ ਕਰ ਲਿਓ, ਖੁੱਲਾ ਤਿਆਰ।
ਦੋ ਡੰਗ।
ਠੀਕ
ਮੇਰੇ ਤਾਇਆ ਜੀ ਪਹਿਲਾਂ ਅੱਸੀ ਤੋਂ ਵਪਾਰ ਕਰਦੇ ਰਹੇ ਆ, ਇਹਨਾਂ ਨੇ ਬਹੁਤ ਮਾਲ ਲਿਆਂਦਾ।
ਠੀਕ ਹੈ ਜੀ, ਠੀਕ ਹੈ।
ਅਸੀਂ ਮੰਨ ਲਓ ਘੱਟ ਤੋਂ ਘੱਟ ਤਾਇਆ ਜੀ ਦੱਸਦੇ ਹੁੰਦੇ ਆ ਵੀ ਪੈਂਤੀ ਸੌ ਤੋਂ ਵੀ ਮੱਝ ਖਰੀਦੀ ਬਈ।
ਹੂੰ ਅੱਛਾ, ਸਟਾਰਟਿੰਗ ਪੈਂਤੀ ਸੌ ਰੁਪਏ ਦੀ ਉਦੋਂ ਮੱਝ ਆ ਜਾਂਦੀ ਸੀ ਜਿਹੜੀ ਚੰਗੀ।
ਹਾਂ ਹਾਂ, ਉਦੋਂ ਤੇ ਲੱਗਿਆ ਵਪਾਰ ਕਰਨ।
ਹੁਣ ਅੱਜ ਬਾਈ ਜੀ Ronak dairy farm ਤੇ ਸਵਾਗਤ ਆ। ਅੱਜ ਦੀ ਵੀਡੀਓ ਬਾਈ ਪਿੰਡ ਕੋਟ ਬਖਤੂ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਤਲਵੰਡੀ ਸਾਬੋ। ਬਾਈ ਕਾਲੇ ਦੇ ਘਰੋਂ ਵੀਡੀਓ ਆ। ਵੀਡੀਓ ਜਿਹੜੀ ਹੈਗੀ ਆ ਵੀਰੇ ਚੌਦਾਂ ਤਰੀਕ ਤੀਸਰਾ ਮਹੀਨਾ ਦੋ ਹਜ਼ਾਰ ਪੱਚੀ ਦੀ, ਚੌਦਾਂ ਮਾਰਚ ਦੀ ਹੋਲੀ ਦਾ ਦਿਨ ਆ ਵੀਰੇ ਅੱਜ। ਤੇ ਹੋਲੀ ਤੇ ਧਮਾਕਾ ਕਰਦੇ ਆ। ਬਾਈ ਦੇ ਕੋਲੇ ਪਸ਼ੂ ਆਉਂਦੇ ਰਹਿੰਦੇ ਆ ਰੂਟੀਨ 'ਚ, ਕੰਮ ਵਪਾਰ ਦਾ, ਤੇ ਚੰਗੇ ਪਸ਼ੂ ਬਾਈ ਅੱਜ ਲਿਆਇਆ ਹੋਇਆ। ਚਾਰ ਨਗ ਅੱਜ ਸੇਲ ਵਾਲੇ ਵੀਰੇ, ਤਿੰਨ ਤਾਂ ਆ ਗਈਆਂ ਮੱਝਾਂ, ਇੱਕ ਸੂਣ ਵਾਲੀ ਆ, ਇੱਕ ਸੂਈ ਹੋਈ ਤੇ ਇਹਦੀ ਵੀ ਡਿਟੇਲ ਲੈ ਲਾਂਗੇ, ਇੱਕ ਗਾਂ ਵੀਰੇ ਇੱਧਰ ਸੂਈ ਹੋਈ ਤਾਜ਼ਾ। ਕਿੰਨਾ ਕਿੰਨਾ ਦੁੱਧ ਤਿਆਰ ਆ, ਕੀ ਮੁੱਲ ਰਹਿਣਗੇ, ਵੀਡੀਓ ਦੇ ਵਿੱਚ ਹੀ ਮੁੱਲ ਹੋਊਗਾ ਬਾਈ। ਸਾਰੀ ਗੱਲਬਾਤ ਆਪਾਂ ਮਾਲਕ ਨਾਲ ਕਰਾਵਾਂਗੇ। ਕਿੱਧਰੋਂ ਸ਼ੁਰੂ ਕਰੀਏ ਬਾਈ ਕਾਲੇ?
ਇਧਰੋਂ ਹੀ ਚਲਾਵਾਂਗੇ।
ਹਾਂ, ਉਹ ਤੋਂ ਚਲਾ ਲੈਂਦੇ ਆ ਹਨਾ।
ਹਾਂ, ਚਲਾ ਵੀ ਮੋਤੀ।
ਇੱਕ ਨੰਬਰ ਤੇ ਆਪਾਂ ਮੱਝ ਕਣੋਂ ਕਰ ਦਿੰਨੇ ਆ ਸ਼ੁਰੂ, ਇਹਨੂੰ ਆਪਾਂ ਤੋੜ ਕੇ ਦਿਖਾ ਦਿੰਨੇ ਆ। ਮੁੱਲ ਵਾਲੀ ਵੀਡੀਓ ਦੇ ਵਿੱਚ ਦੁੱਧ ਕਿੰਨਾ ਸਾਰਾ ਆਪਾਂ ਡਿਟੇਲ ਬਾਈ ਤੋਂ ਲਵਾਂਗੇ। ਤੋਰ ਲਾ ਵੀਰੇ ਇਹਨੂੰ। ਕਿੰਨਵੇਂ ਸੂਏ ਆ ਗਈ ਕਾਲੇ ਬਾਈ?
ਇਹ ਦੂਜੇ ਸੂਏ ਆ ਗਈ ਬਾਈ ਜੀ।
ਦੂਸਰੇ ਸੂਏ। ਬੱਚਾ ਕੀ ਹੈ ਇਹਦੇ ਥੱਲੇ?
ਇਹਦੇ ਬੱਚਾ ਜੀ ਕੱਟੜਾ ਹੈ।
ਕੱਟਾ।
ਹਾਂਜੀ,
ਬੱਚਾ ਵੀਰੇ ਦੇ ਹੇਠ ਆ ਗਿਆ ਕੱਟਾ। ਦੂਸਰੇ ਸੂਏ ਝੋਟੀ ਆ। ਕਿੰਨੇ ਕੁ ਦੁੱਧ ਦੀ ਉਮੀਦ ਤੇ ਆਈ ਹੈ ਤੁਹਾਡੇ ਕੋਲੇ?
ਇਹਨੇ ਬਾਈ ਜੀ ਪਿਛਲੇ ਸੂਏ ਪੰਦਰਾਂ ਲੀਟਰ ਦੁੱਧ ਦਿੱਤਾ। ਐਵੇਂ ਕਹਿਣ ਨੂੰ ਆਪਾਂ ਗੱਪ-ਸ਼ੱਪ ਮਾਰਨਾ ਨਹੀਂ, ਐਤਕੀ ਤਿਆਰ ਪਹਿਲਾਂ ਨਾਲੋਂ ਮਾਲਕ ਨੇ ਕਿਹਾ ਵੀ ਵੱਧ ਹੈ।
ਹਾਂ ਹਾਂ, ਠੀਕ ਹੈ ਜੀ।
ਹਾਂ, ਐਤਕੀ ਅਠਾਰਾਂ ਉੱਨੀ ਕਿਲੋ ਦੀ ਉਮੀਦ ਹੈਗੀ ਹੈ।
ਮੋੜ ਲਿਆ ਬਈ, ਮੋੜ ਲਿਆ ਇੱਧਰ ਨੂੰ। ਪੰਦਰਾਂ ਬਾਈ ਕਹਿੰਦਾ ਦਿੱਤਾ, ਸੋਲਾਂ ਸਤਾਰਾਂ ਤਾਂ ਦੇ ਸਕਦੀ ਹੈ। ਹੈਂ ਬਾਈ?
ਹਾਂ ਜੀ ਹਾਂ, ਬਿਲਕੁਲ ਜੀ।
ਠੀਕ ਹੈ ਵੀਰੇ। ਦੂਸ ਕਿੰਨਵਾਂ ਸੂਆ ਇਹ?
ਇਹ ਦੂਜੇ ਸੂਏ ਆ ਬਾਈ ਜੀ।
ਦੂਸਰੇ ਸੂਏ ਬਾਈ ਜੀ। ਅੱਜ ਦਿਨ ਕਿੰਨੇ ਹੋਏ ਸੂਈ ਨੂੰ?
ਇਹ ਜੀ ਕੱਲ ਹੀ ਸੂਈ ਹੈ।
ਕੱਲ ਹੀ ਸੂਈ ਹੈ।
ਹਾਂ, ਕੱਲ ਸੂਈ ਹੈ।
ਠੀਕ ਹੈ ਵੀਰੇ। ਬਾਕੀ ਝੋਟੀ ਦਾ ਲੇਵਾ ਦੇਖ ਲਓ, ਥਣਾਂ ਜਿਹੜਾ ਕੱਲਾ ਕੱਲਾ ਲੱਗਿਆ, ਕੋਲੋਂ ਚੈੱਕ ਕਰਾ ਦੇਣਾ ਮੈਂ ਇੱਕ ਵਾਰੀ ਤੁਹਾਨੂੰ ਜ਼ਰੂਰ। ਲੇਵੇ ਚ ਨਿਗਾਹ ਮਰਾ ਦਈਏ ਆਪਾਂ। ਆਹ ਤੁਸੀਂ ਝੋਟੀ ਦੀ ਪਿੱਛੋਂ ਕੁਆਲਿਟੀ ਦੇਖ ਲਓ, ਦੂਸਰਾ ਸੂਆ ਸੂਈ ਆ ਹਨਾ।
ਹਾਂਜੀ ਹਾਂਜੀ,
ਕਾਲੇ ਬਾਈ ਜੇ ਇਹਦੇ ਮੁੱਲ ਦੀ ਗੱਲ ਕਰਕੇ ਜਾਇਜ਼ ਜਾਂ ਕੀ ਕਰਦਾ?
ਇਹਦਾ ਜੀ ਕੱਲ ਹੀ ਇਹ ਸੂਈ ਹੈ, ਮਗਰ ਇਹਦੇ ਕੱਟਾ ਹੈ।
ਠੀਕ ਹੈ ਜੀ,
ਦੁੱਧ ਐਤਕੀ ਇਹ ਅਠਾਰਾਂ ਕਿਲੋ ਪਾ ਦੂ ਬਾਈ ਜੀ, ਪਾਊਗੀ ਖੁੱਲਾ ਜੀ।
ਸਤਾਰਾਂ ਅਠਾਰਾਂ ਪਾ ਦੂਗੀ। ਠੀਕ ਹੈ ਜੀ,
ਤੇ ਇਹਦਾ ਮੁੱਲ ਬਾਈ ਜੀ ਜਾਇਜ਼ ਜੀ ਗੱਲ ਹੀ ਕਰਾਂਗੇ ਆਪਾਂ, ਬਾਹਲਾ ਫਾਲਤੂ ਕਰਦੇ ਨਹੀਂ।
ਠੀਕ ਹੈ ਜੀ।
ਇੱਕ ਲੱਖ ਤੇ ਇਹਦਾ ਨੱਬੇ ਹਜ਼ਾਰ ਰੁਪਿਆ ਮੁੱਲ ਹੈ।
ਇੱਕ ਨੱਬੇ।
ਹਾਂਜੀ ਬਾਈ,
ਕਿੰਨੇ ਦੀ ਛੱਡ ਜਾਓਗੇ ਜੱਸ ਨੂੰ ਜੀ?
ਕੋਈ ਗੱਲ ਨਹੀਂ ਬਾਈ, ਆਇਆ ਜਦੋਂ ਬੰਦਾ ਕੋਈ ਦੂਰ ਨੇੜੇ ਦਾ ਮਾਨ ਤਾਨ ਕਰਾਂਗੇ ਆਏ ਦਾ ਲਾਜ।
ਠੀਕ ਆ, ਠੀਕ ਆ।
ਹਾਂਜੀ ਬਾਈ,
ਇੱਕ ਨੱਬੇ ਵੀਰੇ ਇਹਦਾ ਮੁੱਲ ਆ। ਬਾਈ ਕਹਿੰਦਾ ਜੇ ਕੋਈ ਆਇਆ ਕੋਲੇ ਮਾਨ ਤਾਨ ਮੌਕੇ ਤੇ ਜਿਹੜਾ ਬਾਈ ਸੌਦਾ ਰਲਦਾ ਉਹ ਤੁਹਾਡੇ ਤੇ ਆ। ਹੁਣ ਨੰਬਰ ਦੋ ਤੇ ਆ ਜਾਓ ਬਾਈ। ਇਹਦੀ ਕੀ ਡਿਟੇਲ ਆ, ਕਿੰਨਵੇਂ ਸੂਏ ਵਾਸਤੇ ਆ ਇਹ?
ਇਹ ਤੀਜੇ ਸੂਏ ਆ ਬਾਈ ਜੀ।
ਤੀਸਰੇ ਸੂਏ।
ਹਾਂਜੀ ਬਾਈ, ਇਹ ਗੱਭਣ ਹੈ ਜੀ।
ਠੀਕ ਆ ਬਾਈ, ਮੈਨੂੰ ਲੱਗਦਾ ਆਥਣ ਤੱਕ ਝੋਟੀ ਸੂਪ ਹੋਊਗੀ ਹਨਾ?
ਹਾਂਜੀ ਹਾਂਜੀ ਬਾਈ ਜੀ, ਆਈਂ ਲੈ ਚਾ
ਇੱਧਰ ਹੀ ਲਿਆ ਬਾਈ, ਕੋਈ ਗੱਲ ਨਹੀਂ। ਥੋੜਾ ਜਿਹਾ ਬੋਚ ਕੇ ਪੱਕੇ ਤੇ ਪਸ਼ੂ ਤਿਲਕ ਨਾ ਜਾਵੇ, ਲਿਆ ਕੇ ਨਾ ਕੱਲਾ ਕੱਲਾ ਤੁਹਾਨੂੰ ਦੋਸਤੋ ਆਪਾਂ ਨਗ ਤੋੜ ਕੇ ਦਿਖਾ ਦਾਂਗੇ।
ਉਧਰ ਨੂੰ ਹੌਲੀ ਤੁਰੋ।
ਜਿਹੜੇ ਭਰਾ ਨੂੰ ਕੋਈ ਵੀ ਚਾਰੇ ਨਗਾਂ ਚੋਂ ਜਿਹੜਾ ਪਸੰਦ ਆਉਂਦਾ ਕੋਲੇ ਆ ਜਾਓ, ਤਸੱਲੀ ਕਰਨੀ ਦੋਸਤੋ ਤੁਹਾਡਾ ਹੱਕ ਆ। ਤੇ ਝੋਟੀ ਮੈਨੂੰ ਲੱਗਦਾ ਸ਼ਾਮਾਂ ਤੱਕ ਸੂਪ ਹੋਊਗੀ ਤੀਸਰੇ ਸੂਏ ਵਾਸਤੇ। ਇਹ ਕਿੰਨੀ ਕੁ ਦੁੱਧ ਦੀ ਉਮੀਦ ਤੇ ਆਈ ਹੈ ਕਾਲੇ?
ਇਹਦਾ ਬਾਈ ਪਹਿਲਾਂ ਵੀ ਮਾਲਕਾਂ ਕੋਲੇ ਵੀਹ ਇੱਕੀ ਕਿਲੋ ਦੁੱਧ ਦਿੰਦੀ ਰਹੀ ਹੈ। ਐਤਕੀ ਦੀ ਕਿਰਪਾ ਨਾਲ ਬਾਈ ਕਿਲੋ ਦੁੱਧ ਇਹਨੇ ਖੁੱਲਾ ਪਾ ਦੇਣਾ ਐਤਕੀ।
ਬਾਈ ਬਹੁਤ ਹੋ ਜਾਂਦਾ, ਪਾ ਦੂਗੀ?
ਪਾਊਗੀ ਬਾਈ ਜੀ, ਪਾਊਗੀ।
ਠੀਕ ਹੈ ਬਾਈ। ਬਾਕੀ ਤੁਹਾਨੂੰ ਆਪਾਂ ਲੇਵੇ ਲੂਵੇ ਦੀ ਝੋਟੀ ਰੋਕ ਬਾਈ, ਇੱਥੇ ਜੇ ਰੋਕ ਮਾੜੀ ਧੁੱਪੇ ਜੇ।
ਰੋਕ ਮੜੀ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਰੋਕ ਲਾ। ਆਹ ਦੇਖੋ ਬਈ, ਕਰਮ ਵਾਲੀ ਲੇਵਾ ਲੂਵਾ ਤਾਂ ਬਹੁਤ ਚੰਗਾ ਲਈ ਬੈਠੀ ਆ। ਬਾਈ ਕਹਿੰਦਾ ਦੁੱਧ ਵੀਹ ਪਲੱਸ ਪਾ ਦੂ ਕਹਿੰਦਾ ਝੋਟੀ। ਤੇ ਸੂ ਬਾਈ ਮੈਨੂੰ ਲੱਗਦਾ ਅੱਜ ਆਥਣ ਤੱਕ ਝੋਟੀ ਨੇ ਸੂ ਪੈਣਾਗਾ, ਬਾਟੀ ਜੇ ਚ ਲੱਗਦੀ ਆ। ਤੇ ਤਿਆਰੀ ਤੁਸੀਂ ਕਰਮ ਵਾਲੀ ਦੀ ਆਪ ਚੈੱਕ ਕਰ ਲਓ। ਸਾਡੇ ਬਾਈ ਬਠਿੰਡੇ ਏਰੀਏ 'ਚ ਬਹੁਤ ਵਧੀਆ ਨਗੀਨੇ ਨਿਕਲਦੇ ਰਹਿੰਦੇ ਆ, ਚੰਗੇ ਪਸ਼ੂ ਚੰਗੇ ਦੁੱਧ ਵਾਲੇ। ਇੱਕ ਮਿੰਨੀ ਹਰਿਆਣਾ ਕਹਿ ਸਕਦੇ ਆ ਆਪਾਂ ਸਾਡੇ ਏਰੀਏ ਨੂੰ। ਇਹਦਾ ਬਾਈ ਮੁੱਲ ਕੀ ਰਹੂਗਾ ਫਿਰ ਕਾਲੇ?
ਇਹਦਾ ਵੀ ਮੁੱਲ ਜਾਇਜ਼ ਹੀ ਦੱਸ ਦਿੰਨੇ ਆ ਬਾਈ ਜੀ, ਦੋ ਲੱਖ ਦਸ ਹਜ਼ਾਰ ਹੈ ਇਹਦਾ ਮੁੱਲ।
ਹਾਂ ਜੈ ਜੀ ਦੱਸ ਦਿਓ ਜੀ ਬਸ। ਦੋ ਦਸ ਇਹਦਾ ਬਈ ਮੁੱਲ ਆ ਗਿਆ। ਵੀਡੀਓ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ, ਇੱਕ ਵਾਰੀ ਨੰਬਰ ਜ਼ਰੂਰ ਕਨਫਰਮ ਕਰਾ ਦੇ ਬਾਈ।
ਨੰਬਰ ਲਿਖੋ ਜੀ, ਅਠਾਸੀ ਸੱਤ ਸੌ ਬਾਈ ਅਠਵੰਜਾ ਸੱਤ ਸੌ ਤੇਤੀ।
ਹਾਂਜੀ ਠੀਕ ਆ ਜੀ। ਵੀਡੀਓ ਦੇ ਉੱਤੇ ਬਾਈ ਜੀ ਨੰਬਰ ਚੱਲੀ ਜਾਂਦਾ, ਭਰਾ ਨੂੰ ਕਰ ਲਿਓ ਸੰਪਰਕ। ਮੁੱਲ ਕਰਤਾ ਇਹਦਾ ਦੋ ਦਸ।
ਦਸ ਬਾਈ।
ਠੀਕ ਆ ਵੀਰੇ,
ਮਾਣ ਤਾਣ ਇਹਦੇ ਚੋਂ ਵੀ ਕਰਾਂਗੇ ਲਾਜ ਨੂੰ ਜਿਹੜਾ ਆਊਗਾ ਭੈਣ ਭਰਾ ਦਾ।
ਠੀਕ ਆ ਠੀਕ ਆ। ਚੰਗੇ ਦੁੱਧ ਵਾਲੀ ਦੋਸਤੋ ਝੋਟੀ ਆ ਤੀਸਰੇ ਸੂਏ। ਹੁਣ ਨੰਬਰ ਤਿੰਨ ਵਾਲੀ ਤੇ ਆ ਜਾ ਬਈ, ਇਹਦੀ ਕੀ ਡਿਟੇਲ ਆ?
ਤਿੰਨ ਵਾਲੀ ਚਲਾ। ਇਹ ਬਾਈ ਜੀ ਦੂਜੇ ਸੂਏ ਹੈ ਸੂਣਾ ਇਹਨੇ ਐਤਕੀ।
ਦੂਜੇ ਸੂਏ ਕਿੰਨੇ ਕ ਟਾਈਮ ਦੀ ਕੱਚੀ ਆ?
ਇਹ ਬਾਈ ਜੀ ਹਜੇ ਦਸ ਬਾਰਾਂ ਦਿਨ ਤੱਕ ਖੁੱਲੇ ਲੈ ਜੂਗੀ।
ਦਸ ਬਾਰਾਂ ਦਿਨ ਲੈ ਜੂਗੀ।
ਹਾਂਜੀ।
ਠੀਕ ਆ ਬਈ, ਠੀਕ ਆ। ਤੇ ਇਹਦੀ ਕੋਈ ਉਮੀਦ ਕਿੰਨੇ ਦੁੱਧ ਤੇ ਆਈ ਆ ਤੁਹਾਡੇ ਕੋਲੇ ਬਾਈ ਮਾਲਕ ਦੇ ਦੱਸਣ ਤੇ?
ਇਹਨੇ ਬਾਈ ਐਵੇਂ ਆਪਾਂ ਝੂਠ ਨਹੀਂ ਮਾਰਦੇ ਨੇ, ਪਹਿਲੇ ਸੂਏ ਬਾਰਾਂ ਕਿਲੋ ਦਿੱਤਾ ਦੁੱਧ ਮਾਲਕਾਂ ਦੇ ਘਰੇ।
ਅੱਛਾ, ਬਾਰਾਂ ਕੁ ਕਿਲੋ ਦੁੱਧ ਦੀ ਉਮੀਦ ਤੇ ਆਈ ਹੋਈ।
ਹਾਂ ਹਾਂ, ਬਾਰਾਂ ਕੁ ਕਿਲੋ ਦਿੱਤਾ ਐਤਕੀ, ਦੂਜੇ ਚ ਬਸ ਮਾੜਾ ਮੋਟਾ ਕਿਲੋ ਦੋ ਕਿਲੋ ਹੋਰ ਬਾਜੂ, ਚੌਦਾਂ ਕੁ ਕਿਲੋ ਦੀ ਆਸ ਹੈ ਇਹਦੀ।
ਕਾਲੇ ਬਾਈ ਜੇ ਇਹਦੇ ਮੁੱਲ ਦੀ ਗੱਲ ਕਰੀਏ, ਇਹਦਾ ਕੀ ਕਰਦੇ ਹੋ?
ਇਹਦਾ ਮੁੱਲ ਬਾਈ ਇੱਕ ਪੰਤਾਲੀ।
ਇੱਕ ਪੰਤਾਲੀ।
ਹਾਂਜੀ
ਇੱਕ ਪੰਤਾਲੀ ਦੋਸਤੋ ਇਹਦਾ ਮੁੱਲ ਆ। ਦੂਸਰੇ ਸੂਏ ਵਾਸਤੇ ਹਜੇ ਦਸ ਕੁ ਦਿਨ ਝੋਟੀ ਲੈ ਜੂ ਆਰਾਮ ਨਾਲ ਹਨਾ।
ਹਾਂਜੀ ਹਾਂਜੀ। ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ਼ ਹੈ ਇਹ, ਪਹਿਲਣ ਵੀ ਆਪਣੀ ਵੇਖੀ ਹੋਈ ਆ।
ਹੂੰ, ਪਹਿਲਾਂ ਦੇਖੀ ਹੋਈ ਹੈ ਬਾਈ ਨੇ।
ਹਾਂ ਜੀ, ਉਹ ਹੈ ਜੀ ਚਾਰ ਨੰਬਰ ਤੇ।
ਠੀਕ ਆ ਬਾਈ, ਠੀਕ ਆ ਠੀਕ ਆ ਠੀਕ ਆ। ਗਾਂ ਆ ਗਈ ਵੀਰੇ, ਕਿੰਨਵੇਂ ਸੂਏ ਆ ਇਹ ਬਾਈ?
ਇਹ ਬਾਈ ਤੀਜੇ ਸੂਏ ਸੂਈ ਪਈ ਆ, ਅੱਜ ਪੰਜਵਾਂ ਦਿਨ ਇਹਨੂੰ ਸੂਈ ਨੂੰ ਹੈ।
ਅੱਛਾ,
ਤੇ ਦੁੱਧ ਇਹਦੇ ਥੱਲੇ ਹੁਣ ਕਰਮ ਵਾਲੀ ਥੱਲੇ ਅਠਾਰਾਂ ਉੱਨੀ ਕਿਲੋ ਤਿਆਰ ਆ ਬਾਈ ਜੀ, ਮਿਣਨ ਵਾਲਾ।
ਜਮਾ ਖੁੱਲਾ ਦੁੱਧ ਜਿੰਨਾ ਮਰਜੀ ਹੈ।
ਡੱਬੇ ਨਾਪ ਕੇ ਦੇਵਾਂਗੇ ਜੀ। ਹਾਂ, ਡੱਬੇ ਨਾਪ ਦਾਂਗੇ ਅਠਾਰਾਂ ਕਿਲੋ ਦੁੱਧ ਦੇ ਆਪਾਂ,
ਅਠਾਰਾਂ ਕਿਲੋ ਦੁੱਧ ਬਾਈ ਕਹਿੰਦਾ ਜਿੰਨੇ ਟਾਈਮ ਮਰਜੀ ਆ ਕੇ ਚੋ ਲਿਓ, ਤਸੱਲੀ ਕਰ ਲਿਓ, ਖੁੱਲਾ ਤਿਆਰ ਆ।
ਦੋ ਡੰਗ ਚਵਾ ਕੇ ਦੇਵਾਂਗੇ ਬਾਈ ਜੀ।
ਬੱਚਾ ਇਹਦੇ ਹੇਠਾਂ ਕੀ ਆ ਬਾਈ? ਲੰਗ ਮਾਰਦੀ ਥੋੜਾ ਕਿ ਪੱਕੇ ਦਾ ਕਰਦੀ ਆ?
ਇਹ ਇਹਦੇ ਨਹੀਂ ਨਹੀਂ ਜੀ, ਲੰਗ ਨਹੀਂ ਮਾਰਦੀ, ਮਾੜਾ ਮੋਟਾ ਪੱਕੇ ਦਾ।
ਥੋੜਾ ਜਿਹਾ ਪੱਕੀ ਫਰਸ਼ ਦਾ ਕਰਕੇ ਬਾਈ ਮਾੜਾ ਮੋਟਾ ਮਾਮੂਲੀ ਜਿਹਾ ਪੈਰ ਜਿਹਾ ਦਬਦੀ ਆ। ਤੇ ਬਾਕੀ ਬਾਈ ਕਹਿੰਦਾ ਦੁੱਧ ਜਿੰਨੇ ਟਾਈਮ ਅਗਲੇ ਦਾ ਦਿਲ ਕਰਦਾ ਉਨੇ ਟਾਈਮ ਆਪਾਂ ਚਵਾ ਦਾਂਗੇ। ਕਿੰਨਾ ਦੁੱਧ ਤਿਆਰ ਆ ਬਾਈ ਇਹਦਾ?
ਬਾਈ ਇਹਦੇ ਥੱਲੇ ਹੁਣ ਅਠਾਰਾਂ ਉੱਨੀ ਕਿਲੋ ਦੁੱਧ ਤਿਆਰ ਆ ਡੱਬਿਆਂ ਵਾਲਾ, ਪੰਜਵਾਂ ਦਿਨ ਸੂਈ ਨੂੰ ਆ, ਮਗਰ ਬੱਚੀ ਇਹਦੇ ਆ ਬੈਠੀ।
ਮਗਰ ਇਹਦੇ ਬੱਚੀ ਆ ਗਈ, ਜਰਸੀ ਰਾਠੀ ਕ੍ਰਾਸ ਚ ਆ ਗਈ ਹੈ ਬਈ ਇਹ।
ਹਾਂਜੀ ਹਾਂਜੀ ਬਾਈ ਜੀ,
ਕ੍ਰਾਸ ਚ ਦੋਸਤੋ ਗਾਂ ਆ ਗਈ ਜਿਹੜੀ ਗਰਮੀਆਂ ਚ ਅੱਗੇ ਚੱਲਣ ਵਾਲੀ।
ਹਾਂਜੀ ਇਹਦਾ ਸੀਜ਼ਨ ਆਉਣਾ ਹੁਣ ਇਹ ਗਾਂ ਦਾ।
ਬਾਕੀ ਤੁਸੀਂ ਆਹ ਦੇਖੋ ਬਾਈ, ਲੇਵਾ ਚੈੱਕ ਕਰ ਲਓ ਗਾਂ ਦਾ, ਕੱਲਾ ਕੱਲਾ ਥਣ ਤੇ ਭਾਂਡੀ ਲਈ ਫਿਰਦੀ ਹੈ ਕਰਮ ਵਾਲੀ ਜਮਾਂ। ਬਾਈ ਕਹਿੰਦਾ ਅਠਾਰਾਂ ਉੱਨੀ ਕਿਲੋ ਦੁੱਧ ਆਪਾਂ
ਸਵੇਰੇ ਬਾਈ ਜੀ ਛੇ ਵਜੇ ਚਵਾਈ ਹੋਈ ਆ ਆਪਣੀ ਗਾਂ ਦੀ, ਛੇ ਵਜੇ ਸਵੇਰੇ।
ਛੇ ਵਜੇ ਦੀ ਚੋਈ ਹੋਈ ਹੈ।
ਹਾਂ ਸਾ ਉਹ ਮੈਂ ਦੀ ਵੀ ਪਹਿਲਾਂ ਜਿਹੜੇ ਨੰਬਰ ਤੇ ਦਿਖਾਈ ਆ ਉਹਦੀ ਵੀ ਛੇ ਵਜੇ ਚਵਾਈ ਹੋਈ ਹੈ।
ਠੀਕ ਆ ਠੀਕ ਆ ਹੁਣ ਠੀਕ ਆ ਠੀਕ ਆ ਬਾਈ, ਹੁਣ ਟਾਈਮ ਹੋ ਗਿਆ ਜਿਹੜਾ ਦਸ ਸਾਢੇ ਦਸ ਹੋਣ ਵਾਲੇ ਆ, ਘੱਟੋ ਘੱਟ ਚਾਰ ਪੰਜ ਘੰਟੇ ਹੋ ਗਏ ਚੋ- ਚੋਂਗਾਂ ਨੂੰ ਇਹਨਾਂ ਨੂੰ। ਇਹਦਾ ਫਿਰ ਮੁੱਲ ਕੀ ਰਹੂਗਾ ਬਾਈ?
ਇਹਦਾ ਮੁੱਲ ਬਾਈ ਜੀ ਪਚਾਨਵੇਂ ਹਜ਼ਾਰ ਰੁਪਈਆ।
ਜੈਸ ਨੂੰ ਕਿੰਨੇ ਦੀ ਕਰ ਦੋਗੇ ਫਿਰ? ਲਾਸਟ ਤੇ ਤਾਂ ਦੱਸ ਹੀ ਦੇ ਬਾਈ ਪਰ।
ਇਹਦਾ ਬਾਈ ਮਾਣ ਤਾਣ ਕਰ ਦਿਆਂਗੇ ਆਪਾਂ ਪੰਜ ਚਾਰ ਹਜ਼ਾਰ ਰੁਪਈਏ ਦਾ, ਕੋਈ ਗੱਲ ਨਹੀਂ।
ਅੱਛਾ ਠੀਕ ਆ ਬਾਈ, ਪਚਾਨਵੇਂ ਹਜ਼ਾਰ ਇਹਦਾ ਮੁੱਲ ਰਹੂਗਾ ਵੀਰੇ। ਚਾਰ ਬਾਕੀ ਵੀਰ ਹੋਰਿਆਂ ਦਾ, ਕਾਲੇ ਹੋਰਿਆਂ ਦਾ ਵਪਾਰ ਦਾ ਪੁਰਾਣਾ ਕੰਮ ਆ, ਚੰਗਾ ਤਸੱਲੀ ਵਾਲਾ। ਬਾਕੀ ਆ ਬਾਈ ਤੋਂ ਸਾਰਾ ਪੁੱਛਦੇ। ਹੋਰ ਬਾਈ ਕੀ ਹਾਲ ਆ?
ਠੀਕ ਆ ਬਾਈ ਜੀ। ਬਾਈ ਜੀ ਇਹ ਮੰਨ ਲਓ ਅਸੀਂ ਅੱਸੀ ਤੋਂ ਵਪਾਰ ਕਰਦੇ ਆ ਰਹੇ ਹਾਂ।
ਹਾਂਜੀ, ਉੱਨੀ ਸੌ ਅੱਸੀ ਤੋਂ।
ਹਾਂ ਮੇਰੇ ਤਾਇਆ ਜੀ ਪਹਿਲਾਂ ਅੱਸੀ ਤੋਂ ਵਪਾਰ ਕਰਦੇ ਰਹੇ ਆ, ਇਹਨਾਂ ਨੇ ਬਹੁਤ ਮਾਲ ਲਿਆਂਦਾ।
ਠੀਕ ਠੀਕ ਆ ਜੀ, ਠੀਕ ਹੈ।
ਅਸੀਂ ਮੰਨ ਲਓ ਘੱਟ ਤੋਂ ਘੱਟ ਤਾਇਆ ਜੀ ਦੱਸਦੇ ਹੁੰਦੇ ਆ ਵੀ ਪੈਂਤੀ ਸੌ ਤੋਂ ਵੀ ਮੱਝ ਖਰੀਦੀ ਬਈ।
ਹੂੰ ਅੱਛਾ, ਸਟਾਰਟਿੰਗ ਪੈਂਤੀ ਸੌ ਰੁਪਏ ਦੀ ਉਦੋਂ ਮੱਝ ਆ ਜਾਂਦੀ ਸੀ ਜਿਹੜੀ ਚੰਗੀ।
ਹਾਂ ਹਾਂ ਉਦੋਂ ਤੇ ਲੱਗਿਆ ਵਪਾਰ ਕਰਨ।
ਹੁਣ ਅੱਜ ਅੱਜ ਦੇ ਰੇਟ ਜੇ ਆਪਾਂ ਗੱਲ ਕਰਕੇ ਉਦੋਂ ਦਾ ਹਨਾ।
ਹਾਂ ਅੱਜ ਤਾਂ ਜੀ ਉਹਨਾਂ ਦਾ ਰੇਟ ਹੀ ਨਹੀਂ ਉਹ ਮੈਂ ਦਾ ਦੋ।
ਅੱਛਾ, ਜਿਹੜੀਆਂ ਪੈਂਤੀ ਪੈਂਤੀ ਸੌ ਚ ਖਰੀਦੀਆਂ ਅੱਜ ਦੋ ਦੋ ਢਾਈ ਢਾਈ ਲੱਖ ਦੀਆਂ। ਠੀਕ ਹੈ ਜੀ, ਠੀਕ ਹੈ।
ਹਾਂ ਤੇ ਬਾਕੀ ਸਿਰੇ ਆਪਣੇ ਕੋਲੇ ਬਾਈ ਜੀ ਗਾਈਆਂ ਵੀ ਆਉਂਦੀਆਂ ਰਹਿੰਦੀਆਂ, ਮੱਝਾਂ ਵੀ ਆਉਂਦੀਆਂ ਰਹਿੰਦੀਆਂ, ਚਾਰ ਪੰਜ ਪਸ਼ੂ ਆਪਣੇ ਕੋਲੇ ਮਾਲਕ ਦੀ ਮਿਹਰ ਨਾਲ ਆਉਂਦੇ ਆਉਂਦੇ ਰਹਿੰਦੇ ਆ।
ਵੀ ਰੂਟੀਨ ਚ ਆਉਂਦੇ ਹੀ ਰਹਿੰਦੇ ਆ, ਡੇਲੀ ਮਿਲਦੇ ਆ, ਜਦੋਂ ਮਰਜ਼ੀ ਗਾਹਕ ਆ ਜੇ।
ਹਾਂਜੀ ਹਾਂ ਆਪਣਾ ਬਾਈ ਸਾਫ ਸੁਥਰਾ ਕੰਮ ਹੈ, ਕੋਈ ਆਪਾਂ ਗੱਪ ਨਹੀਂ ਮਾਰਨਾ ਕਦੇ, ਨਾ ਕੋਈ ਆਏ ਆ ਵੀ ਰੁਪਈਆਂ ਚ ਆਈ ਗਈ ਚ ਗੱਪ ਮਾਰਨਾ, ਦੱਸ ਕੇ ਵੀ ਦੇ ਦਿੰਨੇ ਆ। ਨਫਾ ਲੈਣਾ ਆਪਦਾ ਸਾਹਾਂ ਦਾ ਵਪਾਰ ਆ, ਦੇਖੋ ਜੀ ਨਫਾ ਤਾਂ ਲੈਣਾ ਹੀ ਆ।
ਠੀਕ, ਲੈਣਾ ਬਈ ਤਾਂ ਹੱਕ। ਹਾਂ ਹਾਂ, ਪੈਸੇ ਮਾਰਾ ਤੁਰਿਆ ਫਿਰਦਾ ਹਰੇਕ ਬਈ, ਜਮਾਂ ਸਹੀ ਗੱਲ ਆ।
ਹਾਂ ਤੇ ਨਾ ਕਦੇ ਦੁੱਧ 'ਚ ਜਿਹੜੀ ਗੱਲ ਤੁਹਾਨੂੰ ਹੁਣ ਗਾਂ ਦੀ ਦੱਸੀ ਆ ਬਾਈ, ਉੱਨੀ ਕਿਲੋ ਦੁੱਧ, ਉੱਨੀ ਦੇ ਡੱਬੇ ਮਾਰਾਂਗੇ।
ਹਾਂ ਠੀਕ ਆ ਬਈ, ਠੀਕ ਆ,
ਹਾਂ ਆ ਮੈਂ ਆ ਹੁਣ ਇਹ ਸੂਈ ਕੱਲ ਹੈ, ਇਹਦੇ ਵੀ ਡੱਬੇ ਜੇ ਆਖਣਗੇ ਅਗਲਾ ਚਾਰ ਦਿਨ ਖੜ ਕੇ ਆਉਂਦਾ ਤਾਂ ਜਿੰਨਾ ਦੱਸਾਂਗੇ ਡੱਬੇ ਮਾਰ ਕੇ ਦੇਵਾਂਗੇ।
ਠੀਕ ਆ ਬਈ, ਠੀਕ ਆ। ਇਹ ਦੇਖ ਲਓ ਬਈ, ਬਾਈ ਹੋਰਿਆਂ ਦਾ ਬਹੁਤ ਪੁਰਾਣਾ ਵਪਾਰ ਦਾ ਕੰਮ ਆ, ਜਮਾਂ ਤਸੱਲੀ ਵਾਲਾ। ਜਿੰਨਾ ਦੁੱਧ ਦੱਸਤਾ, ਜਿੰਨੀ ਗੱਲਬਾਤ ਬਾਈ ਹੋਰੇ ਕਹਿੰਦੇ ਆਪਾਂ ਦੱਸਤੀ, ਓਨੀ ਨਿਬੜੂਗੀ, ਕੋਈ ਝੂਠ ਤਫਾਨ ਵਾਲੇ ਕੰਮ ਨਹੀਂ। ਫੇਰ ਹੀ ਤਸੱਲੀ ਕਰਕੇ ਇੰਨੇ ਟਾਈਮ ਦਾ ਪੁਰਾਣਾ ਕੰਮ ਚੱਲਦਾ ਹੁੰਦਾ ਬਾਈ। ਅੱਲਾ ਬਾਈ ਕੋਈ ਕਾਲੇ ਦਾ ਵਪਾਰ ਦਾ ਕੰਮ ਨਹੀਂ। ਆਹ ਦੇਖ ਲਓ, ਘਰੇ ਵੀ ਬਾਈ ਨੇ ਚੰਗੇ ਜਾਨਵਰ ਰੱਖੇ ਹੋਏ ਆ ਤੇ ਫੇਰ ਹੀ ਲੋਕਾਂ ਦੇ ਘਰਾਂ 'ਚ ਵੀ ਬਾਈ ਚੰਗੇ ਜੇ ਖਰੀਦ ਕੇ ਲਿਆਉਂਦਾ ਫੇਰ ਹੀ ਜਾਂਦੀਆਂ।
ਇਹ ਬਾਈ ਕਿੰਨੇ ਕੁ ਦੁੱਧ ਵਾਲੀ ਆ ਗਈ ਆ ਝੋਟੀ ਜਿਹੜੀ ਆਪਣੀ?
ਇਹਨੇ ਬਾਈ ਆਪਣੇ ਕੋਲੇ ਪਹਿਲਣ ਨੇ ਪੰਦਰਾਂ ਕਿਲੋ ਦੁੱਧ ਪਾਇਆ, ਐਵੇਂ ਆਪਾਂ ਕੋਈ ਗੱਪ ਨਹੀਂ ਮਾਰਦੇ, ਪੰਦਰਾਂ ਮਿਣੇ।
ਹੂੰ। ਪਹਿਲਾਂ ਨੇ ਪੰਦਰਾਂ। ਠੀਕ ਆ, ਕਿਹੜੇ ਸੀਮਨ ਦੀ ਪਤਾ ਕੁਛ ਕਿ ਐ ਨਹੀਂ ਪਤਾ?
ਇਹ ਬਾਈ ਯਾਰ ਆਪਾਂ ਨਾ ਮੈਂ ਖਰੀਦੀ ਸੀ ਗੱਬਣ, ਉਹਦੇ ਮਗਰ ਕੱਟੀ ਆਈ ਸੀ ਤੇ ਉਹ ਮਾਲਕ ਕਹਿੰਦੇ ਸੀ ਵੀ ਕੱਟੀ ਸਾਨੂੰ ਵਾਪਸ ਦਿਓ, ਬਹੁਤ ਚੰਗੇ ਸੀਮਨ ਦੀ ਹੈ।
ਠੀਕ ਹੈ।
ਹਾਂ, ਮਾ ਸੀਮਨ ਦਾ ਨਹੀਂ ਪਤਾ, ਮਾਲਕਾਂ ਨੇ ਸਾਥੋਂ ਮੰਗ ਕਰੀ ਸੀਗੀ।
ਹਾਂ, ਬਾਕੀ ਯਾਰ ਦਿਸਦੀ ਆ ਚੀਜ਼। ਪਹਿਲਾਂ ਨੇ ਦਿੱਤਾ ਸੀ ਪੰਦਰਾਂ ਕਿਲੋ।
ਹੁਣ ਵੀ ਇਹ ਪਹਿਲਣ ਨੇ ਦਿੱਤਾ ਸੀ ਬਾਈ ਪੰਦਰਾਂ ਕਿਲੋ। ਹੁਣ ਇਹ ਦੂਜੇ ਸੂਏ ਵੀ ਸੂਈ ਹੋਈ ਆ, ਤਿੰਨ ਮਹੀਨੇ ਢਾਈ ਇਹਨੂੰ ਸੂਈ ਨੂੰ ਹੋ ਗਏ, ਹੁਣ ਵੀ ਇਹਦੇ ਥੱਲੇ ਪੰਦਰਾਂ ਸੋਲਾਂ ਕਿਲੋ ਦੁੱਧ ਹੁਣ ਮਾਪਦੇ ਆ ਆਪਾਂ।
ਹੂੰ। ਠੀਕ ਆ, ਠੀਕ ਆ।
ਆ ਬਾਈ ਜੀ ਆਪਣੇ ਕੋਲੇ ਵੱਡੀ ਮੈਂਸ ਆ ਗਈ ਕਰਮਾਂ ਵਾਲੀ, ਇਹਨੇ ਆਪਾਂ ਨੂੰ ਬਾਈ ਤੇਈ ਕਿਲੋ ਦੁੱਧ ਵੀ ਚਵਾਇਆ।
ਹਾਂ। ਅੱਛਾ।
ਹਾਂ, ਇਹਦਾ ਆਰਡਰ ਦਿਖਾ ਦਿਓ, ਅਗਲਾ ਕੱਲਾ ਐਂ ਕਹਿੰਦਾ ਕਿ ਉਹ ਵਪਾਰ ਦਾ ਮਾਲ ਖੜਾ ਹੈ।
ਹੂੰ ਹੂੰ
ਆਪਣੇ ਕੋਲੇ ਮਾਲਕ ਦੀ ਮਿਹਰ ਨਾਲ ਆਪਦੇ ਪਸ਼ੂ ਵੀ ਚੰਗੇ ਆ ਜਿੰਨੇ ਹੈਗੇ ਆ। ਦੇਖੋ ਹਜੇ ਕੀ ਟਾਈਮ ਹੋਇਆ, ਇਹ ਤਾਂ ਉਦੋਂ ਵੀ ਬਾਅਦ ਚ ਚਵਾਈਆਂ ਹੋਈਆਂ।
ਹੂੰ। ਇਹ ਕਿੰਨੇ ਕੁ ਸੂਏ ਸੂਪੀ ਤੁਹਾਡੇ ਕੋਲੇ ਬਾਈ?
ਇਹ ਬਾਈ ਜੀ ਸਾਡੇ ਕੋਲੇ ਚਾਰ ਸੂਏ ਸੂਪੀ।
ਚਾਰ।
ਹਾਂ, ਇਹਨੇ ਦੋ ਕੱਟੀਆਂ ਦੇਤੀਆਂ ਤੇ ਦੋ ਦੇ ਤੇ ਕੱਟੇ ਕਰਮ ਵਾਲੀ ਨੇ।
ਠੀਕ ਆ, ਠੀਕ ਆ। ਕਿੰਨਾ ਦੁੱਧ ਦੇਤਾ ਨੇ? ਅੱਛਾ ਅੱਛਾ।
ਇਹਨੇ ਬਾਈ ਜੀ ਦੁੱਧ ਦੇਤਾ ਤੇਈ ਕਿਲੋ ਦੁੱਧ ਦਾ ਮਿਣਿਆ।
ਠੀਕ ਆ ਵੀਰੇ।
ਹਾਂ, ਇਹ ਜੇ ਰਿਕਾਰਡ ਆਪਣੇ ਕੋਲੇ ਮਿਣਿਆ ਹੋਇਆ ਤੇਈ ਕਿਲੋ ਦੁੱਧ ਦਾ।
ਠੀਕ ਆ ਬਾਈ, ਠੀਕ ਆ।
ਆ ਇਹਦੀ ਕੱਟੀ ਆ ਬਾਈ ਪਹਿਲੇ ਸੂਏ ਦੀ, ਇਹ ਗੱਭਣ ਆ ਪੰਜ ਮਹੀਨਿਆਂ ਦੀ।
ਅੱਛਾ। ਠੀਕ ਆ ਬਾਈ।
ਹਾਂ, ਇੱਕ ਬੱਚਾ ਇਹਦਾ ਆ ਬੈਠਾ ਬਾਈ ਪਿਛਲੇ ਸੂਏ ਦਾ, ਕੱਟੀ ਆ ਬਾਈ ਇਹ ਵੀ।
ਇਹ ਕੱਟਾ ਆ ਗਿਆ ਕੱਟੀ? ਠੀਕ ਆ, ਠੀਕ ਆ। ਆਪਦੇ ਤੇ ਬੱਚੇ ਲੈ ਕੇ ਜਾਂਦੀ ਆ ਹਨਾ?
ਹਾਂ, ਇਹ ਇਹ ਬਾਈ ਡਾਕਟਰ ਜੀਤ ਆਪਣਾ ਜੋਤੀ ਮੱਝ ਵਾਲੇ ਵਾਲੇ ਲਾਲਿਆਣੇ ਵਾਲੇ, ਉਹਨਾਂ ਦੇ ਦੋਨੇ ਸੀਮਨਾਂ ਦੇ ਕੱਟਿਆਂ ਦੀ ਆ।
ਲਾ ਲਿਆ ਨੇ। ਹਾਂ ਹਾਂ, ਲਾ ਲਿਆ ਨੇ ਦਾ।
ਗੱਗੂ ਦਾ ਮੈਨੂੰ ਲੱਗਦਾ ਗੱਗੂ ਬੁੱਲ ਦੀ ਆ ਤਾਂ, ਤੇ ਉਹ ਸੱਤਰ ਪੰਜ ਸਤੱਤਰ ਦੀ ਆ ਬਾਈ ਜੀ ਪਹਿਲੀ ਆ ਜਿਹੜੀ।
ਠੀਕ ਆ, ਠੀਕ ਆ। ਠੀਕ ਆ ਵੀਰੇ, ਠੀਕ ਆ।
ਹਾਂ
ਜੀਤ ਵੀ ਚੰਗੇ ਟੀਕੇ ਭਰਦਾ, ਵਧੀਆ ਘੈਂਟ ਬੰਦਾ।
ਹਾਂ, ਆ ਵੀ ਬਾਈ ਜੀਤ ਤੋਂ ਭਰਾਇਆ ਸੀ ਟੀਕਾ।
ਹੂੰ।
ਤੇ ਆ ਵੀ ਦੇਖੋ, ਆ ਵੀ ਕਿੰਨੀ ਸੋਹਣੀ ਕੱਟੀ ਆਈ ਹੈ। ਇਹ ਇਹਦੀ ਆ ਝੋਟੀ ਦੀ, ਇਹ ਆ ਝੋਟੀ ਦੀ ਆ, ਦੇਖੋ ਕਿੰਨੀ ਸਿੰਗ ਸੁੰਗ ਦੇਖੋ ਕਿਹੜੇ।
ਅੱਛਾ ਅੱਛਾ। ਹੂੰ। ਇਹ ਕਿਹੜੇ ਸੀਮਨ ਦੀ ਆ ਗਈ? ਕਿਹਦਾ ਨਹੀਂ ਯਾਦ?
ਇਹਦਾ ਸੀਮਨ ਨਹੀਂ ਮੇਰੇ ਖਿਆਲ ਚ, ਡਾਕਟਰ ਕੋਲੇ ਤਾਂ ਲਿਖਿਆ ਹੋਇਆਗਾ, ਮੇਰੇ ਨਹੀਂ ਖਿਆਲ ਚ।
ਹਾਂ ਹਾਂ, ਚੱਲ ਕਈ ਵਾਰੀ ਬੰਦਾ ਭੁੱਲ ਜਾਂਦਾ। ਆਹ ਦੇਖ ਲਓ ਬਾਈ, ਕੋਈ ਵਪਾਰ ਕੱਲਾ ਵਪਾਰ ਵਾਲਾ ਕੰਮ ਨਹੀਂ।
ਹਾਂ
ਨਾਲ ਬਾਈ ਦੇ ਇਹ ਦੇਖੋ ਘਰੇ ਵੀ ਦੁੱਧ ਤੇ ਬਾਈ ਨੇ ਪਸ਼ੂ ਲਾਏ ਹੋਏ ਆ ਚੰਗੇ। ਠੀਕ ਆ ਹਨਾ?
ਠੀਕ ਆ ਬਾਈ, ਧੰਨਵਾਦ ਜੀ।
ਓਕੇ ਜੀ, ਓਕੇ ਬਾਈ।